ਇੱਕ ਪੰਡਤ ਦੀ ਮਸ਼ਹੂਰੀ ਇਸ ਗੱਲ ਤੋਂ ਹੋ ਗਈ ਕਿ ਉਹਦਾ ਧਿਆਨ ਬਹੁਤ ਲੱਗ ਜਾਂਦਾ ਹੈ ਪਰਮਾਤਮਾ ਦੇ ਚਰਨਾਂ 'ਚ। ਇੱਕ ਦਿਨ ਇੱਕ ਰਾਜਾ ਉਹਦੇ ਮੰਦਰ 'ਚ ਮੱਥਾ ਟੇਕਣ ਆਇਆ।
ਰਾਜਾ ਜੀ, ਤੁਹਾਡੇ ਕਿਵੇਂ ਆਉਣੇ ਹੋ ਗਏ ਮੰਦਰ 'ਚ? ਤੁਸੀਂ ਵੀ ਕੁਝ ਮੰਗਣ ਆਏ ਹੋ? ਦੱਸੋ ਜਰਾ, ਤੁਹਾਨੂੰ ਕੀ ਚਾਹੀਦਾ ਹੈ?
ਨਹੀਂ ਪੰਡਤ ਜੀ, ਮੈਂ ਤੇ ਤੁਹਾਨੂੰ ਇਹ ਕਹਿਣ ਲੱਗਾ ਕਿ ਸਗੋਂ ਤੁਸੀਂ ਮੇਰੀ ਇਹ ਅਰਦਾਸ ਕਰੋ ਕਿ ਰੱਬਾ ਇਹਨੂੰ ਹੋਰ ਕੁਝ ਨਾ ਦੇ, ਮੇਰੇ ਕੋਲ ਇੰਨਾ ਸਾਂਭਿਆ ਨਹੀਂ ਜਾਂਦਾ। ਏਡੇ ਵੱਡੇ ਰਾਜ ਦਾ ਮੈਂ ਰਾਜਾ, ਏਡੀ ਵੱਡੀ ਫੌਜ ਹੈ ਮੇਰੇ ਕੋਲ, ਮੇਰੇ ਕੋਲ ਸਭ ਕੁਛ।
ਏ ਭਗਤਾ, ਤੈਨੂੰ ਕੀ ਚਾਹੀਦਾ ਹੈ? ਤੇਰੇ ਕਿਵੇਂ ਆਉਣੇ ਹੋ ਗਏ? ਮੈਨੂੰ ਤੇ ਲੱਗਦਾ ਤੂੰ ਬੜਾ ਦੁਖੀ ਹੈ। ਦੱਸ ਕੀ ਦੁੱਖ ਹੈ ਤੈਨੂੰ, ਤੈਨੂੰ ਕੀ ਚਾਹੀਦਾ ਹੈ? ਪੰਡਤ ਜੀ, ਤੁਸੀਂ ਰੱਬ ਦੇ ਪਿਆਰੇ ਹੋ, ਉਸ ਰੱਬ ਨੂੰ ਇੰਨਾ ਤੇ ਕਹਿ ਦਿਓ ਨਾ ਕਿ ਮੈਨੂੰ ਦੋ ਵਕਤ ਦੀ ਰੋਟੀ ਤੇ ਦੇ ਦੇ। ਹੈਂ, ਮੈਂ ਤੇ ਭੁੱਖਾ ਮਰਨਾ, ਮੈਂ ਵੀ ਉਹਦਾ ਹੀ ਜੀ ਹਾਂ।
ਉਹਨਾਂ ਦੋਵਾਂ ਦੇ ਜਾਣ ਤੋਂ ਬਾਅਦ ਪੰਡਤ ਸੋਚਣ ਲੱਗਾ ਕਿ ਰਾਜੇ ਨੂੰ ਇੰਨਾ ਕੁਝ ਰੱਬ ਦੇਈ ਜਾਂਦਾ ਤੇ ਗਰੀਬ ਨੂੰ ਦੋ ਵਕਤ ਦੀ ਰੋਟੀ ਤੋਂ ਵੀ ਸੰਸਾ ਹੈ। ਇਹ ਤੇ ਨਾਇਨਸਾਫੀ ਕਿਉਂ ਰੱਬ ਕਰ ਰਿਹਾ? ਤੇ ਉਹ ਕਹਿਣ ਲੱਗਾ,
ਹੇ ਰੱਬਾ, ਰਾਜੇ ਨੂੰ ਇੰਨਾ ਰਿਜ਼ਕ ਕਿਉਂ ਦੇਣ ਡਿਆ, ਉਹ ਕਿਆ ਫਿਰਦਾ, ਤੇ ਦੂਜੇ ਪਾਸੇ ਉਸ ਗਰੀਬ ਨੂੰ ਦੋ ਵਕਤ ਦੀ ਰੋਟੀ ਤੇ ਦੇ ਦੇ, ਤਨ ਢੱਕਣ ਨੂੰ ਕੱਪੜਾ ਤੇ ਦੇ ਦੇ। ਇਹ ਕੀ ਬੇਇਨਸਾਫੀਆਂ ਨੇ ਤੇਰੀਆਂ?
ਤਾਂ ਕੁਝ ਸਮੇਂ ਬਾਅਦ ਆਕਾਸ਼ਬਾਣੀ ਹੋਈ ਕਿ ਉਹ ਪੰਡਤਾ, ਮੇਰੀਆਂ ਬੇਇਨਸਾਫੀਆਂ ਕਿਸੇ ਨਾਲ ਨਹੀਂ ਓ। ਉਸ ਰਾਜੇ ਨੂੰ ਆਖ, ਜੇ ਤੈਨੂੰ ਬਹੁਤਾ ਨਹੀਂ ਚਾਹੀਦਾ ਤਾਂ ਤੂੰ ਰੱਬ ਦਾ ਸ਼ੁਕਰ ਅਦਾ ਕਰਨਾ ਬੰਦ ਕਰ ਦੇ, ਤੇ ਉਸ ਮੰਗਤੇ ਨੂੰ ਆਖ, ਜੇ ਤੈਨੂੰ ਰੋਜੀ ਰੋਟੀ ਚਾਹੀਦੀ ਆ ਨਾ, ਤਾਂ ਰੱਬ ਦਾ ਸ਼ੁਕਰ ਅਦਾ ਕਰਨਾ ਸ਼ੁਰੂ ਕਰ ਦੇ। ਤੂੰ ਉਹਦੇ ਦਿੱਤੇ ਵਿੱਚ ਖੁਸ਼ ਰਹਿਣਾ ਸਿੱਖ ਲੈ। ਮੈਂ ਕਿਸੇ ਨਾਲ ਬੇਇਨਸਾਫੀ ਨਹੀਂ ਕਰਦਾ, ਮੈਂ ਸਭ ਨੂੰ ਦਿੰਦਾ ਵਾਂ, ਸਭ ਨੂੰ ਦਿੰਦਾ ਵਾਂ, ਪਰ ਕੋਈ ਮੇਰਾ ਸ਼ੁਕਰ ਕਰਦਾ ਤੇ ਕੋਈ ਮੇਰਾ ਨਹੀਂ ਸ਼ੁਕਰ ਕਰਦਾ, ਉਹ ਬੇਸ਼ੁਕਰਾ ਹੁੰਦਾ। ਮੈਂ ਬੇਸ਼ੁਕਰਾਂ ਦੇ ਵਿਰੁੱਧ ਹਾਂ। ਮੈਂ ਸ਼ੁਕਰ ਕਰਨ ਵਾਲਿਆਂ ਨੂੰ ਰੋਜੀ ਦਿੰਦਾ ਵਾਂ, ਸ਼ੁਕਰ ਕਰਨ ਵਾਲਿਆਂ ਨੂੰ ਰੋਜੀ ਦਿੰਦਾ ਰਵਾਂਗਾ। ਮੈਂ ਸਦਾ ਉਹਨਾਂ ਦੇ ਅੰਗ ਸੰਗ ਰਵਾਂਗਾ। ਮੈਂ ਸਦਾ ਉਹਨਾਂ ਦੇ ਅੰਗ ਸੰਗ ਹਾਂ ਜੋ ਮੇਰਾ ਸ਼ੁਕਰ ਅਦਾ ਕਰਦੇ ਨੇ ਹਰੇਕ ਹਾਲਾਤ 'ਚ।